ਕੀ ਸੀਗਾ?
ਮੈਟਰ ਕੀ, ਇੱਥੇ ਚਿੱਟਾ ਵੇਚਦੀਆਂ ਬੁੜੀਆਂ। ਜਦੋਂ ਇਹਨਾਂ ਨੂੰ ਜਾ ਕੇ ਅਸੀਂ ਜਾ ਕੇ ਇਹਨਾਂ ਦੀ ਇਨਕੁਆਇਰੀ ਕਰੀ, ਇਹਨਾਂ ਨੇ ਜਾ ਕੇ ਸਾਡੇ ਪੱਥਰ ਚਲਾਏ। ਆਹ ਦੇਖੋ, ਸਾਡੇ ਪੱਥਰ ਮਾਰੇ ਇਹਨਾਂ ਨੇ, ਗੱਡੀ ਭੰਨਤੀ ਮੇਰੀ ਸਾਰੀ। ਹਾਂਜੀ, ਹਾਂਜੀ, ਹਾਂਜੀ ਸਰ।
ਸ਼ਾਰਟਕਟ ਦੇ ਚੱਕਰ 'ਚ, ਪੈਸਾ ਕਮਾਉਣ ਦੇ ਚੱਕਰ 'ਚ ਨਸ਼ਾ ਵੇਚਣ ਵਾਲਾ ਕੋਈ ਕਿਸੇ ਦਾ ਸਗਾ ਨਹੀਂ ਹੁੰਦਾ। ਉਹਨੂੰ ਸਿਰਫ ਸ਼ਾਰਟਕਟ ਦੇ ਤਰੀਕੇ 'ਚ ਪੈਸਾ ਕਮਾਉਣਾ ਉਹਦਾ ਮਕਸਦ, ਤੇ ਉਸਦੇ ਚਲਦਿਆਂ ਚਾਹੇ ਕਿਸੇ ਦਾ ਪੁੱਤ ਮਰੇ, ਚਾਹੇ ਕਿਸੇ ਦਾ ਭਾਈ ਮਰੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜੇਕਰ ਤੁਸੀਂ ਵੀ ਕਿਸੇ ਨਾਲ ਤੁਹਾਡੀ ਦੋਸਤੀ ਹੈ ਜਾਂ ਮਿੱਤਰਤਾ ਹੈ, ਤਾਂ ਉਹਨੂੰ ਆਪਣੇ ਘਰ ਦੇ ਵਿੱਚ ਪਨਾਹ ਦੇਣ ਤੋਂ ਪਹਿਲਾਂ ਹਜ਼ਾਰ ਵਾਰ ਸੋਚੋ, ਕਿਤੇ ਉਹ ਵੀ ਚਿੱਟੇ ਦਾ ਕਾਰੋਬਾਰ ਨਾ ਕਰਦਾ ਹੋਵੇ ਜਾਂ ਕੋਈ ਇਹੋ ਜਿਹੀ ਨਸ਼ੇ ਦੀ ਸਪਲਾਈ ਨਾ ਕਰਦਾ ਹੋਵੇ, ਜਿਹਦਾ ਖਾਮਿਆਜਾ ਤੁਹਾਨੂੰ ਵੀ ਭੁਗਤਣਾ ਪੈ ਸਕਦਾ ਹੈ।
ਕੀ ਸੀਗਾ ਮੈਟਰ, ਕੀ ਸੀਗਾ? ਮੈਟਰ ਕੀ, ਇੱਥੇ ਚਿੱਟਾ ਵੇਚਦੀਆਂ ਬੁੜੀਆਂ। ਜਦੋਂ ਇਹਨਾਂ ਨੂੰ ਜਾ ਕੇ ਅਸੀਂ ਜਾ ਕੇ ਇਹਨਾਂ ਦੀ ਇਨਕੁਆਇਰੀ ਕਰੀ, ਇਹਨਾਂ ਨੇ ਜਾ ਕੇ ਸਾਡੇ ਪੱਥਰ ਚਲਾਏ। ਆਹ ਦੇਖੋ, ਸਾਡੇ ਪੱਥਰ ਮਾਰੇ ਇਹਨਾਂ ਨੇ, ਗੱਡੀ ਭੰਨਤੀ ਮੇਰੀ ਸਾਰੀ। ਹਾਂਜੀ, ਹਾਂਜੀ, ਹਾਂਜੀ ਸਰ। ਅੱਛਾ। ਇਹਨਾਂ ਨੇ ਮੇਰੇ ਪੱਥਰ ਮਾਰੇ ਆ, ਮੇਰੀ ਗੱਡੀ ਸਾਰੀ ਭੰਨਤੀ ਜੀ।
ਤੁਸੀਂ ਰੇਡ ਕਰਨ ਆਏ ਸੀ ਉੱਥੇ?
ਅੰਦਰ ਰੋੜੇ ਮਾਰੇ ਹੋਏ ਆ। ਅੱਛਾ। ਸਾਰਾ ਕੁਝ ਕਰਿਆ। ਸਾਡਾ ਪਿੰਡ ਹੈ ਜੀ ਇਹ ਖੁੱਡਾ ਅਲੀ ਸ਼ੇਰ। ਅੱਛਾ। ਸਾਡੇ ਪਿੰਡ ਦੇ ਵਿੱਚ ਪਹਿਲਾਂ ਕਦੀ ਕੋਈ ਇਹੋ ਜਿਹਾ ਇਨਸਾਨ ਕੀ ਨਾਮ ਹੈ ਤੁਹਾਡਾ ਵੀਰੇ?
ਨਹੀਂ ਜਿਹੜਾ ਚਿੱਟੇ ਵੇਚਦੇ ਹੋਵੇ। ਮੇਰਾ ਨਾਮ ਤਾਂ ਬਿੱਲੂ ਹੈ।
ਬਿੱਲੂ। ਪੂਰਾ ਮਾਮਲਾ ਕੀ ਹੈ? ਕੀ
ਸਾਰਾ ਪਤਾ ਨਹੀਂ, ਗੱਲ ਕਿ ਪਤਾ ਲੱਗਿਆ।
ਸਾਰੇ ਅਫਸਰ chandigarh ਪੁਲਿਸ ਦੇ ਇੱਥੇ ਪਹੁੰਚ ਗਏ ਨੇ, ਕੀ ਦਿੱਕਤ ਕੀ ਹੈ?
ਲੜਾਈ ਝਗੜੇ ਦੀ ਕਾਲ ਆਈ ਸੀ, ਲੜਾਈ।
ਇਹ ਪੰਜਾਬ ਪੁਲਿਸ ਵਾਲਾ ਮੁੰਡਾ ਕੀ ਕਹਿ ਰਿਹਾ ਵੀ ਚਿੱਟਾ ਵੇਚਦੇ ਨੇ ਇੱਥੇ ਐਸਾ?
ਹੁਣ ਉਹ ਕੋਈ ਇਹੋ ਜਿਹੀ ਗੱਲ ਨਹੀਂ, ਪਤਾ ਲੱਗਿਆ ਵੀ ਲੇਡੀਜ਼ ਲੈ ਕੇ ਆਏ ਸੀਗੇ ਤੇ ਫਿਰ ਉਹਨੂੰ ਇਹ ਪਤਾ ਕਰ।
ਅੱਛਾ, ਨਹੀਂ, ਲੇਡੀਜ਼ ਲੈ ਕੇ ਆਏ ਥੇ?
ਇੱਕ ਲੇਡੀਜ਼ ਜਿਹੜਾ उसको जाके 16 में जाके पता करूंगा कि क्या बात है, देख के भी बात।
ਨਹੀਂ, ਮਤਲਬ ਪੰਜਾਬ ਪੁਲਿਸ ਦਾ ਇੱਥੇ ਕੀ ਸੀਨ ਸੀ?
ਪੰਜਾਬ ਪੁਲਿਸ ਵੀ ਖੁੱਡਾ ਅਲੀ ਸ਼ੇਰ ਦਾ ਹੀ ਰਹਿਣੇ ਵਾਲਾ ਸੀ।
ਇਸੀ ਪਿੰਡ ਦਾ?
ਇਸੀ ਪਿੰਡ ਦਾ।
ਅੱਛਾ।
ਹੁਣ ਇਹ ਨਹੀਂ ਪਤਾ ਵੀ क्या बात हुई कि नहीं हुई, ਉਸ ਬਾਰੇ ਬਾਤ ਪਤਾ ਕਰ।
ਇਹ ਪੰਜਾਬ ਪੁਲਿਸ 'ਚ ਤੈਨਾਤ ਹੈ ਮੁੰਡੇ ਦਾ, ਵਰਦੀ ਪਾਈ ਖੜਾ ਹੈ?
हाँ, तैनात है।
ਇਹ ਕਹਿੰਦਾ ਵੀ ਉਰੇ ਚਿੱਟਾ ਵੇਚਦੇ, ਅਸੀਂ ਆਏ ਵੀ ਸਾਡੇ ਮਾਰ।
वो पता नहीं भी किस हिसाब से आए, किसी ने ਸਾਨੂੰ ਲੜਾਈ ਝਗੜੇ ਦੀ ਕਾਲ ਆਈ ਸੀ, ਅਸੀਂ ਲੜਾਈ ਝਗੜੇ ਦੇ ਕਾਲ ਤੇ।
ਅੱਛਾ, ਬਾਕੀ ਤਫਤੀਸ਼ ਕਰ ਰਹੇ ਹੋ ਵੀ?
ਹਾਂ, ਬਾਕੀ ਤਫਤੀਸ਼।
ਜਿਹੜਾ ਵਰਦੀ 'ਚ ਹੈਗਾ ਇਹ ਪੰਜਾਬ ਪੁਲਿਸ ਦੀ? ਇਹ ਵੈਰੀਫਾਈ ਹੈਗਾ ਮੁਲਾਜ਼ਮ ਹੈ ਮੁੰਡਾ?
ਮੁਲਾਜ਼ਮ ਹੈ ਜੀ, ਮੁਲਾਜ਼ਮ ਹੈ।
ਅੱਛਾ,
ਇਸੇ ਪਿੰਡ ਦਾ? ਆਇਡੈਂਟੀ ਕਾਰਡ ਦੇ ਲਿਆ, ਮੁਲਾਜ਼ਮ ਹੈ।
ਅੱਛਾ, ਡਿਊਟੀ ਕਿਹੜੀ ਜਗ੍ਹਾ ਇਹਦੇ ਮੁੰਡੇ ਦੀ?
ਡਿਊਟੀ ਨਹੀਂ ਅਜੇ ਦੱਸਿਆ ਨਹੀਂ, ਕਿ ਦੱਸੂਗਾ ਉਹ ਬਾਕੀ ਨਹੀਂ ਕਿਤੇ ਨਹੀਂ।
ਠੀਕ ਹੈ ਜੀ। chandigarh ਦੇ ਨਾਲ ਲੱਗਦੇ ਖੁੱਡਾ ਅਲੀ ਸ਼ੇਰ ਦੇ ਵਿੱਚ ਝਗੜਾ ਹੋ ਗਿਆ ਦੋ ਪੱਖਾਂ ਦੇ ਵਿੱਚ, ਤੇ ਜਿਹੜੀ ਕੰਟਰੋਲ ਰੂਮ ਨੂੰ ਸੂਚਨਾ ਮਿਲੀ ਕਿ ਕੋਈ ਵਰਦੀਧਾਰੀ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਆ ਗਿਆ ਤੇ ਉਹਦੇ ਵੱਲੋਂ ਡੰਡਿਆਂ ਤੇ ਪੱਥਰਾਂ ਦੇ ਨਾਲ ਹਮਲਾ ਕੀਤਾ ਗਿਆ। ਪੂਰਾ ਮਾਮਲਾ ਕੀ ਸੀ? ਜਿੱਦਾਂ ਕਿ ਅਸੀਂ ਮੌਕੇ ਤੇ ਪਹੁੰਚੇ ਤੇ chandigarh ਪੁਲਿਸ ਦੇ ਵੀ ਕਈ ਵੱਡੇ ਅਧਿਕਾਰੀ ਮੌਕੇ ਤੇ ਦਿਖਾਈ ਦੇ ਰਹੇ ਨੇ। ਜਾਣਕਾਰੀ ਜੁਟਾਵਾਂਗੇ ਇਹਨਾਂ ਤੋਂ ਵੀ ਪੂਰਾ ਮਾਮਲਾ ਕੀ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੀਟਾ ਕੌਰ ਹੈ ਜੀ।
ਪੂਰਾ ਮਾਮਲਾ ਕੀ ਸੀ ਜੀ, ਹੋਇਆ ਕੀ?
ਏਦਾਂ ਹੋਇਆ ਜੀ, ਅਸੀਂ ਰੋਟੀ ਖਾ ਕੇ ਪੈ ਗਏ, ਮੈਨੂੰ ਵੋਮਟਿੰਗ ਆ ਰਹੀ ਸੀ। ਮੈਂ ਕਿਹਾ ਘੁਮਾ ਦੇ ਉਹਨੇ, ਮੈਂਨੇ ਆਪਣੇ ਹਸਬੈਂਡ ਨੂੰ ਕਿਹਾ, ਉਹਨੇ ਮੈਨੂੰ ਦੋ ਤਿੰਨ ਚੱਕਰ ਦਿਲਾਏ, ਫਿਰ ਮੈਂ ਪੈ ਗਈ ਬਾਹਰ। ਬਰਾਂਡੇ 'ਚ ਅਸੀਂ ਪਏ ਸੀ, ਸਾਡਾ ਕਮਰਾ ਭੇੜਿਆ ਹੋਇਆ ਸੀ। ਦੋ ਬੰਦੇ ਆਏ, ਦੋ ਲੇਡੀਜ਼ਾਂ ਆਈ।
ਮੈਂ ਉਹਨਾਂ ਨੂੰ ਪੁੱਛ ਰਹੀ ਹਾਂ ਕਿ ਤੁਸੀਂ ਕੀ ਕਰਨ ਆਏ ਹੋ, ਕਿ ਕਿਆ ਚਾਹੀਦਾ ਤੁਹਾਨੂੰ। ਉਹਨਾਂ ਨੇ ਫੋਨ ਚੱਕਿਆ, ਕੋਈ ਕਿਸੇ ਨੂੰ ਫੋਨ ਨਹੀਂ ਲਾਇਆ। ਉਹਨਾਂ ਨੇ ਬਸ ਫੋਨ ਚੱਕ ਕੇ ਕਿਹਾ, ਇੱਥੇ ਕੱਚਾ ਮਕਾਨ ਹੈ। ਮੈਂ ਕਿਹਾ, ਕੱਚਾ ਮਕਾਨ ਤਾਂ ਇਹ ਹੈ ਨਹੀਂ ਜੀ, ਲੈਂਟਰ ਦਾ ਹੈ, ਕੀ ਗੱਲ ਹੈ ਤੁਹਾਨੂੰ? ਬਸ ਉਹਨੇ ਮੇਰੇ ਹਸਬੰਡ ਨੂੰ ਸੁੱਤੇ ਹੋਏ ਨੂੰ ਕਾਲਰ ਤੇ ਫੜਿਆ, ਇੱਕ ਥੱਪੜ ਉਹਦੇ ਮਾਰਿਆ, ਇੱਕ ਮੇਰੇ ਮਾਰਿਆ, ਔਰ ਕਮਰੇ 'ਚ ਲੈ ਜਾ ਕੇ ਬੰਦ ਕਰ ਲਿਆ। ਸਾਡੇ ਹੀ ਕਮਰੇ 'ਚ ਸਾਨੂੰ ਹੀ ਬੰਦ ਕਰ ਲਿਆ। ਮੈਂ ਆਪਣੇ ਬਚਾਓ 'ਚ ਨਿਕਲਣੇ ਵਾਸਤੇ ਨਿਕਲੀ ਹਾਂ ਤਾਂ ਉਹਨਾਂ ਨੇ ਮੈਨੂੰ ਇੱਥੇ, ਫਿਰ ਉਹ ਮਾਰ ਕੁਟਾਪਾ, ਮੇਰਾ ਦੇਵਰ ਸੁੱਤਾ ਪਿਆ ਸੀ, ਉਹਨੂੰ ਵੀ ਉਠਾ ਕੇ ਕਾਲਰ ਤੇ ਉਹਨੂੰ ਵੀ ਮਾਰਨ ਲੱਗੇ। ਦੋਨੋਂ ਲੜਕੇ ਅੰਦਰ ਵੜ ਕੇ ਦੋਨੇ ਮਾਰਨ ਲੱਗੇ। ਮੈਂ ਕਿਹਾ, ਮਾਰ ਕਿਉਂ ਰਹੇ ਹੋ ਤੁਸੀਂ, ਕਿਸ ਪੁਲਿਸ?
ਕੌਣ ਕੌਣ ਆਏ ਸੀਗੇ ਉਹ?
ਦੋ ਮੁੰਡੇ ਸੀ ਜੀ, ਮੈਂ ਕਦੇ ਦੇਖੇ ਹੀ ਨਹੀਂ।
ਹੋਰ ਕੌਣ ਸੀ ਉਹਨਾਂ ਨਾਲ?
ਉਹਨਾਂ ਦੇ ਨਾਲ ਦੋ ਲੇਡੀਜ਼ਾਂ ਸੀ, ਇੱਕ ਲੇਡੀਜ਼ ਭੱਜ ਗਈ, ਇੱਕ ਲੇਡੀਜ਼ ਬਾਹਰ ਖੜੀ ਸੀ। ਜਦ ਮੈਂ ਸ਼ੋਰ ਮਚਾਇਆ, ਜਦ ਮੈਂ ਆਪਣਾ ਬਚਾਓ ਕੀਤਾ, ਮੈਂ ਉਹਨਾਂ ਨੂੰ ਕੈਮਰਾ ਔਨ ਕਰਕੇ ਫੋਨ ਕਰ ਰਹੀ ਸੀ ਵੀ ਤੁਸੀਂ ਕਿੱਥੇ ਦੇ ਹੋ, ਕਿਹੜੇ ਪੁਲਿਸ ਥਾਣੇ ਦੇ ਹੋ, ਕਿਹੜਾ ਨਾਂ ਹੈ ਤੇ ਤੁਹਾਡੀ ਪਲੇਟ। ਉਹਨਾਂ ਨੇ ਮੇਰਾ ਫੋਨ ਚੱਕਿਆ, ਮੈਨੂੰ ਗਾਲੀ ਗਲੋਚ ਕੀਤੀ ਕਿੰਨੀ ਗੰਦੀ ਗੰਦੀ।
विवाद जी ऐसा है, जो मामला इस लड़के जो आए थे, वो कहते हैं कि हम ये कि चिट्टा का काम करते हैं, लेकिन ये ऐसा कुछ नहीं करते।
ये लोग?
हाँ, ये लोग करते नहीं ऐसा, क्योंकि जो आज 3 महीने 4 महीने पहले एक लड़का था अमृतसर से, मोन्टू नाम था उसका, वो करता था, वो उसको वहां से गिरफ्तारी हो गई थी, अब जमानत भी चला गया यहाँ से। मतलब वो फंसाने इनके चक्कर में कभी कोई फोन आता है कि हम 11 के थाने से बोल रहे हैं, हम यहाँ से बोल रहे हैं, तुम ये काम करते हो। इसने कहा भी कि मैं 11 थाने खड़ी हूँ, आके मेरे को बता कि क्या काम।
ਚਿੱਟੇ ਦਾ ਕੰਮ ਕੌਣ ਕਰਦਾ ਹੈ?
ਚਿੱਟੇ ਦਾ ਕਹਾ ਸਾਡੇ ਘਰ 'ਚ ਕੋਈ ਨਹੀਂ ਕਰਦਾ।
कोई भी नहीं करता। हाँ, मैं इसकी मम्मी हूँ।
ਮੈਂ ਕਹਿ ਰਹੀ
ਵੀ ਤੁਹਾਡੇ ਕੀ
नहीं, ऐसा कुछ नहीं है जी, ऐसा कोई
ਮੈਂ ਤੁਹਾਨੂੰ ਕਹਿ ਰਹੀ ਹਾਂ ਜੀ, ਮੈਂ
ਤੁਹਾਡੇ ਕੀ ਦੱਸਿਆ ਵੀ ਉੱਥੇ ਉਹਨਾਂ ਦੇ ਘਰ ਕੋਈ ਬੰਦਾ ਹੁੰਦਾ ਚਿੱਟਾ ਵੇਚਦਾ ਏਦਾਂ?
वो तो पहले था, वो तो जा चुका ना।
ਤੁਹਾਨੂੰ ਇਹ ਲੱਗਦਾ ਨਹੀਂ ਵੀ ਗਲਤ ਹੈ ਚੀਜ਼ਾਂ?
वो चीजें गलत है, वो तो मैंने खुद जब उस टाइम मेजर, यहाँ मेजर की ड्यूटी थी 11 थाने में, उनको मैंने खुद फोन करके बोला था कि यहाँ पे ऐसा कुछ हो रहा है जी, उसको उठवाना है। जब तक तो ये काम हो गया।
खुद करा, कंप्लेंट करी है।
ਫਿਰ ਫਿਰ ਕੀ?
मैंने खुद कहा कि हाँ, ऐसा होता है, क्योंकि मेरे हस्बैंड ने उस लड़के से पैसे लेने थे और मेरे देवर का लड़का था, उसे छोड़ने गया था। इतने में हर्ष और एक और पुलिस वाला आया था, ले गए थे। मैं भी उनके पीछे थाने आई थी। उन्होंने फिर इससे, मेरे हस्बैंड से पूछताछ करके उस टाइम छोड़ दिया था, 3 महीने 4 महीने पहले।
ਉਹ ਜਿਹੜਾ ਵਰਦੀ ਵਾਲਾ ਸੀ ਨਾ, ਉਹ ਪਹਿਲਾਂ ਬਿਨਾਂ ਵਰਦੀ ਤੋਂ ਆਇਆ ਉਹ।
ਬਿਨਾਂ ਵਰਦੀ ਤੋਂ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਇਰਫਾਨ ਹੈ ਜੀ।
ਕੀ ਕੰਮ ਕਰਦੇ ਹੋ?
ਮੈਂ ਹੇਅਰ ਡਰੈਸਰ ਹਾਂ ਜੀ।
ਅੱਛਾ, ਤੁਹਾਡੇ ਕੀ ਲੱਗੇ?
ਇਹ ਮੇਰੇ ਇੱਟ ਵੱਜੀ, ਉਹ ਇੱਟ ਮਾਰੀ ਉਹਨੇ, ਮੈਂ ਐਂ ਕਰਿਆ ਤੇ ਨਹੁੰ ਸਾਰਾ ਨਿਕਲ ਗਿਆ ਮੇਰਾ।
ਉਹਨੇ ਸੰਗੀਨ ਆਰੋਪ ਇਹ ਵੀ ਲਾਏ ਨੇ ਵੀ ਉੱਥੇ ਚਿੱਟਾ ਵਿਕਦਾ।
ਚਿੱਟਾ ਪਹਿਲਾਂ ਜਿਹੜਾ ਮੁੰਡਾ ਸੀ, ਉਹ ਵੇਚਦਾ ਸੀਗਾ ਚਿੱਟਾ।
ਹੁਣ ਨਹੀਂ ਵਿਕਦਾ।
ਹੁਣ ਕੋਈ ਨਹੀਂ।
ਪਹਿਲਾਂ ਹੁੰਦਾ ਸੀ।
ਤਾਂ ਉਹਦੇ ਚੱਕਰ 'ਚ ਉੱਥੇ ਮੁੰਡੇ ਆਣਾ ਆਵਾਜਾਈ ਹੁੰਦੀ ਹੈ।
ਇਹ ਸਾਰਾ ਕੁਝ ਕੋਈ ਨਹੀਂ ਕਰਾ ਰਿਹਾ। ਸਾਡੇ ਤੇ ਦੁਸ਼ਮਣੀ ਮਨਪ੍ਰੀਤ ਗਿੱਲ ਉਰਫ ਮੋਂਟੂ ਇਹ ਲੈ ਰਿਹਾ ਹੈ, ਕਿਉਂ ਮੇਰੇ ਆਦਮੀ ਨਾਲ ਔਰ ਮੈਨੂੰ। ਉਹਨੇ ਕਿਹਾ ਵੀ ਸੀ ਮੈਨੂੰ ਇੱਕ ਦਿਨ ਫੋਨ ਕਰਕੇ ਕਿ ਮੈਂ ਤੁਹਾਨੂੰ ਛੱਡੂੰਗਾ ਨਹੀਂ, ਤੁਸੀਂ ਜ਼ਮਾਨਤ ਵਾਪਸ ਲੈ ਰਹੇ ਹੋ।
ਪਤਾ ਕੀ ਹੈ ਜੀ?
ਲੈ ਰਿਹਾ ਉਹਨੂੰ ਕਹਿ, ਸਾਨੂੰ ਨਹੀਂ ਕਹਿ।
ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਇਹ ਕੰਮ ਗਲਤ ਸੀ?
ਗਲਤ ਹੈ।
ਵੀ ਜਿਹੜਾ ਅੱਜ ਤੁਸੀਂ ਉਹਦਾ ਖਾਮਿਆਜਾ ਭੁਗਤ ਰਹੇ ਹੋ।
ਹਾਂਜੀ, ਹਾਂਜੀ।
ਯਾਰ, ਤੁਸੀਂ ਉਹਨੂੰ ਪਨਾਹ ਨਾ ਦਿੰਦੇ ਪਹਿਲਾਂ ਹੀ, ਇਹ ਕੰਮ ਅੱਜ ਨਹੀਂ ਹੁੰਦੇ।
ਅੱਜ ਸਾਡੇ ਇਹ ਨਾ ਹੁੰਦਾ, ਇਹ ਨਾ ਹੁੰਦਾ।
ਤੇ ਫਿਲਹਾਲ ਹੁਣ ਤੁਹਾਡਾ ਕੁੱਟਮਾਰ ਕੀਤੀ ਗਈ ਹੈ?
ਹਾਂਜੀ, ਬਹੁਤ ਬੁਰੀ ਨਾਲ ਹੋਈ ਹੈ ਸਾਡੇ ਨਾਲ ਕੁੱਟ।
ਸ਼ਿਕਾਇਤ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਦਿੱਤੀ ਜੀ, ਉਹਨਾਂ ਨੇ ਮੇਰੇ ਹੀ ਬੰਦਾ ਫੜ ਕੇ ਅੰਦਰ ਰੱਖ ਲਿਆ ਔਰ ਜਿਹੜੇ ਬੰਦੇ ਨੇ ਮਾਰ ਕੁੱਟ ਕੀ ਹੈ ਉਹਨਾਂ ਦੇ ਨਾਲ ਫਿਰ ਫਿਰ ਕੇ ਉਹ ਕਹਿੰਦੇ ਆ ਕਿ ਤੁਸੀਂ ਗਲਤ ਹੋ। ਤਾਂ ਮੇਰੇ ਕਹਿੰਦੇ ਕੰਪਲੇਂਟ ਲਿਖਾਣ ਆਏ ਸੀ।
कंप्लेंट हमने करी थी।
ਜਦ
बंदे हमारे इसको पास भेजना चाहिए था ना, 16 हॉस्पिटल घर का रखा है।
वो देखो मेरे कार्ड है। ये देखो।
और हम यहाँ आए हुए हैं।
वहां पर भी बड़ी मसों मसों उन्होंने कार्ड बनवाया, ये सारे कार्ड मैं लेके आई।
ਬੰਦਾ ਤੇ ਫਿਲਹਾਲ ਫਿਲਹਾਲ ਹੈ ਜੀ।
प्रेगनेंसी है। और प्रेगनेंसी है मेरे को, और फिर भी उस बंदे ने मेरे यहाँ लात मारी है, इतनी बुरी तरह चोटें मारी। देखो मेडिकल भी उन्होंने ढंग से कोई दवाई भी नहीं।
हम बंदा अंदर है।
हमारा ही बंदा, उसको भी चोट लगी है।
ਪਹਿਲਾਂ ਬਿਨਾਂ ਵਰਦੀ ਤੋਂ ਆਇਆ ਉਹ।
ਬਾਅਦ 'ਚ ਵਰਦੀ ਹੈ।
ਹਾਂ, ਮਾਰਕੁੱਟ ਕੀਤੀ ਇਹਦੇ ਨਾਲ, ਗੱਡੀ ਨੂੰ ਛੱਡ
ਮੇਰੇ ਹਸਬੰਡ ਨਾਲ ਇਹਦੇ
ਉਹ ਕਰਨੇ ਦੇ ਉਹ ਬਾਜ ਹੈ ਜੀ, ਉਹ ਚਿੱਟੇ ਬਾਜ ਹੈ ਉਹ ਪੁਲਿਸ ਵਾਲਾ।
ਪੰਜਾਬ ਪੁਲਿਸ ਮੈਂ
ਕੁੜੀ ਵੀ ਚਿੱਟੇ ਬਾਜ ਹੈ ਜੀ ਉਹ ਜਿਹੜੇ ਨਾਲ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਲਵਿੰਦਰ ਹੈ ਜੀ।
ਕੀ ਕੰਮ ਕਰਦੇ ਹੋ?
ਮੈਂ ਜੀ ਟੈਂਪੂ ਚਲਾਉਂਦਾ ਜੀ ਦੁੱਧ ਵਾਲਾ।
ਆਨੰਦਾ ਦੁੱਧ। ਇਹ ਦੇਖੋ,
ਅੱਛਾ, ਉਹ ਬੰਦਾ ਕਿਆ ਹੈ?
ਚਿੱਟੇਬਾਜ਼ ਹੈ ਜੀ।
ਤੁਹਾਨੂੰ ਕਿੱਦਾਂ ਪਤਾ?
ਜੀ, ਉਹ ਮੈਨੂੰ ਪਤਾ ਜੀ, ਜੀਵਨ ਉਹ ਜੀ।
ਨਹੀਂ, ਤੁਹਾਨੂੰ ਕਿੱਦਾਂ ਪਤਾ ਇਸ ਚੀਜ਼ ਦਾ?
ਜੀ, ਉਹ ਕੁੜੀ ਜਿਹੜੀ ਉਹਦੇ ਨਾਲ ਹੈ, ਉਹ ਵੀ ਚਿੱਟੇਬਾਜ਼ ਹੈ ਜੀ।
ਤੁਹਾਨੂੰ ਕਿਸ ਤਰ੍ਹਾਂ?
ਮੈਨੂੰ ਜਾਣਦੀ ਹੈ ਜੀ ਉਹ ਕੁੜੀ।
ਉਹ ਪੁਲਿਸ ਵਾਲਾ ਵੀ ਜਾਣਦਾ?
ਹਾਂ, ਨਾ, ਪੁਲਿਸ ਵਾਲਾ ਜਾਣਦਾ, ਕੁੜੀ ਜਾਣਦੀ ਹੈ ਜੀ।
ਕਿਸ ਤਰ੍ਹਾਂ ਪਹਿਲੇ ਸਮਾਨ ਸਮੂਨ ਦਾ?
ਹਾਂ, ਪਹਿਲਾਂ ਜੀ, ਪਹਿਲਾਂ ਤੋਂ ਜਾਣਦੀ ਉਹ ਮੈਨੂੰ।
ਕਿਸ ਤਰ੍ਹਾਂ?
ਚਿੱਟੇ ਚੁੱਟੇ ਦੇ ਚੱਕਰ 'ਚ ਜੀ ਬਾਜੀ।
ਤੁਸੀਂ ਵੇਚਦੇ ਰਹੇ ਹੋ?
ਨਹੀਂ, ਪੀਂਦਾ ਹੈ।
ਪੀਂਦਾ ਹੈ।
ਪੀਂਦਾ ਹੈ ਇਹ।
ਤੁਹਾਨੂੰ ਲੱਗਦਾ ਵੀ ਇਹ ਕੰਮ ਗਲਤ ਸੀ ਜਿਹੜਾ ਅੱਜ ਤੁਸੀਂ ਥਾਣੇ ਖੜੇ ਹੋ? ਜੇ ਸਹੀ ਹੁੰਦੇ ਅੱਜ ਥਾਣੇ ਨਾ ਖੜੇ ਹੁੰਦੇ?
ਨਹੀਂ ਜੀ, ਉਹ ਤਾਂ ਬੰਦਾ ਜਿਹੜਾ ਵੇਚਣ ਵਾਲਾ ਉਹ ਤਾਂ ਨਹੀਂ ਹੈ ਜੀ ਇਸ ਟਾਈਮ, ਉਹ ਤਾਂ ਅੰਦਰ ਕਰਤਾ ਤਾਂ ਜੀ
ਪੀਣੇ ਦੀ ਗਲਤੀ ਹੈ, ਕੁੜੀ ਨਾਲ ਪੀਂਦਾ ਸੀ, ਨਾਲ ਲਿਆ
ਕੁੜੀ ਨਾਲ ਪੀਂਦਾ ਸੀ?
ਹਾਂ ਜੀ।
ਹਾਂ, ਉਸ ਕੁੜੀ ਨਾਲ ਪੀਂਦਾ ਸੀ।
ਜੀ, ਇਹ ਆਏ ਵੀ ਜੀ ਖੋਹ ਕਰਨ ਤੇ ਰਾਤ ਨੂੰ।
ਇਹ ਪੀਂਦਾ ਹੈ, ਅਸੀਂ ਇਹ ਨਹੀਂ
ਦੇਖ ਸਕਦੇ ਹੋ ਤਸਵੀਰਾਂ। ਇਸ ਵਕਤ ਅਸੀਂ ਪਹਿਲਾਂ ਖੁੱਡਾਂ ਸ਼ੇਰ ਤੋਂ ਤੁਹਾਨੂੰ ਦਿਖਾਇਆ, ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਕਈ chandigarh ਪੁਲਿਸ ਦੇ ਤਮਾਮ ਵੱਡੇ ਅਧਿਕਾਰੀ ਮੌਕੇ ਤੇ ਨੇ। ਜਿਹੜੇ ਪੁਲਿਸ ਵਾਲਾ ਜਿਹੜਾ ਵਰਦੀਧਾਰੀ ਉੱਥੇ ਪਹੁੰਚਿਆ ਹੋਇਆ, ਹਮਲਾ ਕੀਤਾ, ਉਹਨੂੰ ਰਾਉਂਡ ਅਪ ਕਰ ਲਿੱਤਾ ਗਿਆ। ਪੁਲਿਸ ਤਫਤੀਸ਼ ਕਰ ਰਹੀ ਹੈ ਕਿ ਆਖਰ ਪੂਰਾ ਵਿਵਾਦ ਕੀ ਸੀ। ਅਸੀਂ ਜਦੋਂ ਉਸ ਪੁਲਿਸ ਵਾਲੇ ਨਾਲ ਗੱਲ ਕੀਤੀ ਤਾਂ ਉਹਨੇ ਸੰਗੀਨ ਆਰੋਪ ਇਸ ਪਰਿਵਾਰ ਤੇ ਲਗਾਏ ਨੇ ਕਿ ਉੱਥੇ ਚਿੱਟੇ ਦਾ ਕਾਰੋਬਾਰ ਹੋ ਰਿਹਾ, ਖੁੱਲ੍ਹੇਆਮ ਚਿੱਟਾ ਵੇਚ ਰਹੇ।
ਦਾਅਵਾ ਕਰਦੀ
ਹਾਲਾਂਕਿ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਚਿੱਟਾ ਵੇਚਦੇ ਜਾਂ ਨਹੀਂ, ਉਹ ਪੁਲਿਸ ਦੇ ਤਫਤੀਸ਼ ਦੀ ਗੱਲ ਹੈ, ਪਹਿਲੇ ਵੀ ਅਸੀਂ ਕਹਿ ਚੁੱਕੇ ਹਾਂ। ਫਿਲਹਾਲ ਜੇਕਰ ਉੱਥੇ ਕੋਈ ਬੰਦਾ ਚਿੱਟਾ ਵੇਚ ਰਿਹਾ ਸੀ, ਉਹਨਾਂ ਨੂੰ, ਉਸ ਬੰਦੇ ਨੂੰ ਇਹਨਾਂ ਨੇ ਪਨਾਹ ਨਾ ਦਿੱਤੀ ਹੁੰਦੀ, ਨਾ ਉਹਨੇ ਉੱਥੇ ਚਿੱਟੇ ਦਾ ਕਾਰੋਬਾਰ ਕੀਤਾ ਹੁੰਦਾ, ਤਾਂ ਸ਼ਾਇਦ ਅੱਜ ਇਹ ਪਰਿਵਾਰ ਥਾਣੇ ਦੇ ਵਿੱਚ ਨਾ ਖੜਾ ਹੁੰਦਾ ਤੇ ਨਾ ਉੱਥੇ ਚਿੱਟਾ ਖਰੀਦਣ ਵਾਲਿਆਂ ਦੀ ਲਾਈਨ ਲੱਗਦੀ।
मैं चाहती हूँ, ये है मेरी बेटी और इसका देवर है ये। पहले वो लड़का
आप बेटी हो?
हाँ जी।
और ये आपका देवर है?
ये मेरा देवर है।
मैं इसका मैसेज करती हूँ कि इनके घर आया था, इसके हस्बैंड का दोस्त था मोन्टू। वो लड़का इनके पास आया, मैंने इसको बोला एक दो दिन का मेहमान होता है, उसके ज्यादा दिन का तो उसका पता लग गया था कोई चिट्टे की सप्लाई कर रहा था। मैंने इनको बोला कि इसको घर में नहीं रखना, जितना ये गलत है उतना ही तुम गलत हो। इसके घर से निकला, इन्होंने रख लिया इसके देवर ने। इसके देवर ने लगा, इनके घर से पुलिस वालों ने गिरफ्तारी हमने करवाई थी, मैंने फोन करा था उस टाइम, ले गए, उसकी जमानत हो गई सब कुछ, वो यहाँ से चला गया। साथ में इसकी वाइफ को भी वो ले गया।
ਉਹ ਜਿਹੜਾ ਨਸ਼ੇ, ਉਹ ਆਪਣੇ ਨਾਲ ਹੀ ਲੈ ਗਿਆ?
ले गया।
ले गया ਇਹਦੀ ਵਾਈਫ।
क्योंकि लड़ाई का जड़ झगड़ा वही चल रहा है हमारे।
वही चल कोई झगड़ा वही है।
ਕਿਤੇ ਝਗੜਾ ਉੱਥੇ ਹੀ
वही वो नशे वाले लड़कों को हमारे घर, इन परिवार को भेज रहा है कि ये बरामद करने के लिए कि ये काम कर
उसने मेरे को
ਕਿਤੇ ਇਹਨਾਂ ਨੇ ਜਿਹੜਾ ਪਨਾਹ ਦਿੱਤਾ ਹੈ, ਉਹ ਨਸ਼ਾ ਵੇਚ ਰਿਹਾ ਥਾ।
पनाह देने से तो आज ये इस थाने पे, 11 के थाने में खड़े हैं, नहीं तो क्यों खड़े होते ये?
ਦੇਖ ਸਕਦੇ ਹੋ, ਨਸ਼ੇ ਦਾ ਜਿਹੜਾ ਕਾਰੋਬਾਰੀ ਥਾ, ਉਹ ਤਾਂ ਫਿਲਹਾਲ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਉਸ ਦੇ ਖਿਲਾਫ ਮਾਮਲਾ ਵੀ ਦਰਜ ਕਰਤਾ। ਇਹ ਹੈ ਪੁਰਾਣਾ 4-5 ਮਹੀਨੇ ਪਹਿਲਾਂ ਦਾ ਇਹ ਵਾਕਿਆ ਸੀ। ਆਪਣੇ ਸਹਿਯੋਗੀ ਵਿਸ਼ਾਲ ਦੇ ਨਾਲ ਰਮੇਸ਼ ਕੁਮਾਰ, DAINIKMAIL, chandigarh।